ਕੀ ਹਾਲ ਚਾਲ ਜੀ? ਵਧੀਆ, ਠੀਕ ਠਾਕ। ਵੀਡੀਓ ਨੂੰ ਕਰੋ ਸ਼ੇਅਰ, ਲਾਈਕ, ਕਮੈਂਟ, ਚੈਨਲ ਨੂੰ ਕਰੋ ਸਬਸਕ੍ਰਾਈਬ। ਲਓ ਜੀ ਕਿਸਾਨ ਭਰਾਵੋ, ਅੱਜ ਲੱਗਿਆ ਜੀ ਕੰਮ ਸਟਾਰਟ ਕਰਨ। ਝੋਨਾ ਕੱਟਣਾ ਪੰਦਰਾਂ ਸੌ ਨੌਂ, ਮਸ਼ੀਨ ਤਾਰ ਰਿਹਾ ਲਾਡੀ ਬਾਈ ਥੱਲੇ ਜੱਸਾ। ਲਓ ਜੀ, ਚੱਕ ਹੋ ਗਿਆ ਟਰੈਕਟਰ। ਮਿੱਤਰੋ, ਆਹ ਝੋਨਾ ਕੱਟਣਾ ਪੰਦਰਾਂ ਸੌ ਨੌਂ, ਹਰਾ ਖੜਾ ਪੂਰਾ ਕਚੂਰ, ਪਰ ਵਿੱਚ ਵਿੱਚ ਡਿੱਗਿਆ ਵਾ ਵੀ ਇਹ ਬੈਠਾ ਹੋਇਆ। ਮਿੱਤਰੋ, ਲਾਇਆ ਦੀ ਗੇੜਾ, ਸਫਾਈ ਸਫੂਈ ਕਰੀ ਆ ਮਸ਼ੀਨ ਦੀ ਤੇ ਸੈੱਟ ਕਰਤੀ, ਚਲਾਉਂਦੇ ਆ। ਵੱਟ ਆ ਉਰੇ। ਲਓ ਜੀ, ਦਾਣੇ ਚੈੱਕ ਕਰੋ, ਪੰਦਰਾਂ ਸੌ ਨੌਂ ਠੀਕ ਆ, ਕੋਈ ਟੋਟਾ ਨਹੀਂ ਹੈਗਾ। ਕਵਾੜ ਥੋੜਾ ਜਿਹਾ ਜ਼ਰੂਰ ਰੱਖਿਆ ਕਿਉਂਕਿ ਮੀਂਹ ਪਿਆ ਕਰਕੇ ਨਰਮ ਆ ਝੋਨਾ, ਵੀ ਮਾੜਾ ਮੋਟਾ ਡੱਕਾ ਪੱਖਾ ਤਾਂ ਲੱਗਣਾ ਹੀ ਆ, ਕੋਈ ਚੱਕਰ ਨਹੀਂ, ਵੀ ਕਿਸਾਨ ਭਰਾ ਦਾ ਨੁਕਸਾਨ ਨਾ ਹੋਵੇ। ਆਹ ਵੀਰ ਆ, ਨੱਬੇ ਦਾ ਰੱਖਿਆ ਵਾ ਟਰੈਕਟਰ ਇਹਨੇ, ਫੋਰ ਵੀਲ ਏਸੀ ਕੈਬਨ।
ਲਓ ਜੀ, ਜਿੱਥੇ ਚੱਲਦੀ ਆ ਉੱਥੇ ਰੌਣਕ ਲਾ ਆਉਂਦੀ ਆ। ਇਹ ਖੜੇ ਦੇਖ ਰਹੇ ਨੇ ਵੀਰੋਂ ਨੀ। ਵਿਚਾਲੇ ਨੂੰ ਘੇਰਾ ਵਾ ਕਰ ਲਿਆ ਲਾਡੀ ਨੇ। ਲਓ ਜੀ, ਮਸ਼ੀਨ ਤਾਂ ਚੱਲਦੀ ਆ ਤੇ ਉੱਤੇ ਬੱਦਲ ਵੀ ਹੋ ਗਿਆ ਤੇ ਬਹੁਤ ਵੀਰਾਂ ਦੇ ਫੋਨ ਆਉਂਦੇ ਨੇ ਦੂਰੋਂ ਦੂਰੋਂ, ਵੀਰੋ ਆਪਣੇ ਏਰੀਏ 'ਚ ਕੰਮ ਚੱਲ ਪਿਆ, ਇਸ ਕਰਕੇ ਮਸ਼ੀਨ ਕਿਤੇ ਆ ਨਹੀਂ ਸਕਦੀ, ਕਿਉਂਕਿ ਸਾਡਾ ਏਰੀਆ ਹੈਗਾ ਆਲੂਆਂ ਵਾਲਾ। ਇੱਥੇ ਪੰਦਰਾਂ ਸੌ ਨੌ ਬਹੁਤ ਲੱਗੀ ਆ। ਬਹੁਤ ਵੀਰਾਂ ਦੇ ਦੂਰੋਂ ਫੋਨ ਆਉਂਦੇ ਨੇ, ਅੰਮ੍ਰਿਤਸਰੋਂ, ਗੁਰਦਾਸਪੁਰੋਂ, ਹੜ੍ਹ ਜਿੱਧਰ ਹੜ੍ਹ ਆਏ ਵੇ ਨੇ ਉੱਧਰੋਂ ਬਹੁਤ ਜਗ੍ਹਾ ਤੋਂ ਆਉਂਦੇ ਨੇ। ਕਿਉਂਕਿ ਜੇ ਆਪਣਾ ਏਰੀਆ ਨਾ ਚੱਲਦਾ ਤਾਂ ਆਪਾਂ ਤੁਹਾਡੇ ਏਰੀਏ 'ਚ ਆਉਂਦੇ, ਜ਼ਰੂਰ ਕੰਮ ਕਰਦੇ, ਕਿਉਂਕਿ ਕਰਨਾ ਤਾਂ ਕੰਮ ਆ ਕਿਤੇ ਹੋਇਆ। ਕਿਉਂਕਿ ਹੁਣ ਆਪਣਾ ਏਰੀਆ ਚੱਲ ਰਿਹਾ, ਇਸ ਕਰਕੇ ਉਰੋਂ ਨਿਕਲਿਆ ਨਹੀਂ ਜਾ ਸਕਦਾ। ਇਹਦੇ ਲਈ ਚਾਹੁੰਦੇ ਹਾਂ ਮਾਫੀ। ਜੇ ਮਸ਼ੀਨ ਇੱਧਰ ਵਿਹਲੀ ਹੁੰਦੀ ਆ ਫੇਰ ਜ਼ਰੂਰ ਪਹੁੰਚਾਂਗੇ। ਜੇ ਕਿਸੇ ਕਿਸਾਨ ਭਰਾ ਦਾ ਕੰਮ ਰੁਕਿਆ ਹੋਊਗਾ ਕੱਢਾਂਗੇ ਜ਼ਰੂਰ, ਪਰ ਹੁਣ ਆਪਣੇ ਏਰੀਏ 'ਚ ਕੰਮ ਚੱਲਣ ਕਰਕੇ ਆਪਾਂ ਕਿਤੇ ਵੀ ਨਹੀਂ ਜਾ ਸਕਦੇ। ਪੱਚੀ ਤੀਹ ਕਿਲੋਮੀਟਰ ਦੇ ਏਰੀਏ 'ਚ ਕੰਮ ਚੱਲੀ ਜਾਂਦਾ ਆਪਣਾ। ਬਹੁਤ ਰੋਜ਼ ਕੋਈ ਸੌ ਡੇਢ ਸੌ ਫੋਨ ਆਉਂਦਾ। ਅੱਜ ਆਪਾਂ ਭੱਟੋਂ ਪਿੰਡ ਪਹਿਲੇ ਦਿਨ ਚਲਾਈ ਆ ਤੇ ਹੁਣ ਚੱਲੀ ਜਾਣੀ ਆ ਰੋਜ਼। ਕੱਲ੍ਹ ਮੀਂਹ ਪੈਂਦਾ ਸੀ ਤੇ ਹੁਣ ਇਸ ਟਾਈਮ ਪੂਰੀ ਧੁੱਪ ਹੈ, ਪਿੰਡ ਆਪਣੇ ਕਣੀਆਂ ਪੈ ਲਈਆਂ। ਫੋਨ ਆਇਆ ਸੀ ਤੇ ਉਰੇ ਇਸ ਟਾਈਮ ਧੁੱਪ ਹੈ, ਉੱਪਰ ਬੱਦਲ ਖੜਾ ਹੀ ਆ, ਪਤਾ ਨਹੀਂ ਇਹਦਾ ਕਦ ਆ ਜਾਵੇ ਦੇਖੋ। ਆਲ ਰਾਊਂਡਰ ਜੱਸਾ ਬਾਈ ਫੋਰਮੈਨ ਕਰਦੇ ਟੇਢੀ ਆ, ਲੱਤਾਂ ਨੂੰ ਉਰੇ ਰੱਖ, ਫਿਰ ਤੇਰੇ 'ਚ ਤੜ ਰਹੂਗੀ ਬੈਠਣ ਦੀ। ਐ ਟੌਰ ਨਾ ਬੈਠ ਜਿਵੇਂ ਘਰੇ ਸੋਫੇ ਤੇ ਬੈਠਾ ਹੁੰਦਾ। ਵਢਾਈ ਆਪਾਂ ਘੱਟ ਕਰਨੀ ਆ, ਸ਼ੌਂਕ ਨਾਲ, ਰੀਝ ਨਾਲ, ਸਮਝ ਗਿਆ? ਟੈਨਸ਼ਨ ਫਰੀ ਰਹਿ ਗਏ। ਕੋਈ ਨਾ ਤਾਂ ਆਈ ਕਰਦਾ, ਡਰਦਾ ਕਾਹਦੇ ਆ? ਕੰਮ ਵਧੀਆ ਕਰਨਾ ਅਗਲੇ ਦਾ ਬਸ।
ਝੋਨਾ ਸਾਰਾ ਪੰਦਰਾਂ ਸੌ ਨੂੰ ਡਿੱਗਿਆ ਪਿਆ ਇਹ। ਏਦਾਂ ਵੱਢ ਰਹੇ ਆ ਨੀਵਾਂ ਰੱਖ ਕੇ। ਲਾਸਟ ਟੈਂਕ ਨਿਕਲਦਾ, ਦਾਣੇ ਕੱਢ ਰਹੇ ਆ, ਸਾਫ਼ ਕਰਦੇ ਆ। ਵੜਤੀ ਸੁਖਜਿੰਦਰ ਬਾਈ ਦੀ ਨੰਬਰਦਾਰ ਫਾਰਮ। ਫਤਿਹ ਹੋ ਗਿਆ। ਚਾਰ ਖੇਤ ਸੀਗੇ, ਨਿਬੜ ਗਿਆ, ਸਤਾਰਾਂ ਵਿੱਘੇ ਜਗ੍ਹਾ।